ਬਬਰੀ ਕੀ ਕਾਰਨ ਮੰਨਦੇ ਹੋ ਜਿਹੜਾ ਅਦਾਲਤ ਦਾ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ ਕਾਰਨ ਕੀ ਮੰਨਦੇ ਹੋ ਤੁਸੀਂ ਕਿ ਅਦਾਲਤ ਕਿਉਂ ਨਹੀਂ ਕਰਦੀ ਸਰਕਾਰ ਵੱਲੋਂ ਲਿਕਨਾ ਦੇ ਬਾਅਦ ਦਾ ਪੋਲੀਟਿਸ਼ਨ ਕਸ਼ਣ ਅਕਸਰ ਨੈਚਰਲ ਨਾ ਰਹੇ ਹੋਏ ਫੈਸਲੇ ਔਰ ਮੋਟੀ ਕਮਾਈ ਕੀਤੀ ਜਾ ਰਹੀ ਹੈ ਇਹ ਇੱਕ ਬਹੁਤ ਵੱਡਾ ਨੈਕਸਸ ਉੱਪਰ ਹੱਥੀ ਸਾਰਾ ਗਾਲੀ ਗਾਲੀ ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਤੀ ਬੋਲਿਆ ਉਹਨੇ ਕਲੀਅਰ ਕਿਹਾ ਕਿ ਉਹ ਜਿਹੜਾ ਦੇ ਇੱਕ ਦੋਸ਼ੀਆਂ ਦੇ ਵਿੱਚੋਂ ਕੋਈ ਦੋਸ਼ੀ ਨਹੀਂ। ਕਿਉਂਕਿ ਸਾਡੀ ਸਰਕਾਰ ਤੋਂ ਮੰਗੋ ਤਾਂ ਉਹ ਜੀ ਗੁਜ਼ਾਰਾ ਕਰਦੇ ਬਸ। ਪਰ ਮੈਂ ਕਹਿੰਦਾ ਚਲੋ ਫਿਰ ਵੀ ਵਿਚ ਰੱਖੋ ਨਸੀਆ। ਮੋਨੇ ਸਭ ਗੱਲ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪਹੁੰਚੀ ਨਹੀਂ ਪਹੁੰਚੀ। ਹਥਿਆਰ ਕਿੱਥੋਂ ਆਏ? ਪੈਸਾ ਕਿੱਥੇ ਗਿਆ? ਇਹਦੇ ਨੂੰ ਲੈ ਗਿਆ ਕਿਹੜੇ ਵਿਅਕਤੀ ਨੇ? ਸਰਕਾਰ ਇਹ ਚਾਹੁੰਦੀ ਤਾਂ ਗੱਲ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ ਪਰ ਤੋਂ ਬਹੁਤ ਕਰੇਗੀ ਬਾਪੂ ਜੀ ਅਕਮਿਸ਼ਲ ਨੇ ਕਿ ਦਿੱਲੀ ਦਾ ਤਾਂ ਗੈਂਗਸਟਰ ਕਾਬੂ ਕੀਤਾ ਗਿਆ ਸੀਗਾ ਉਹਦੀ ਇੱਕ ਵਾਰੀ ਨਿਊਜ਼ ਆਈ ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਕਿੱਥੇ ਰੱਖਿਆ ਸਰਕਾਰ ਨੇ ਕਿੰਦਰ ਗਿਆ ਜੀਵਨ ਜੋ ਸੀ ਦੇਖੋ ਮੈਂ ਜਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ ਬਾਈ ਨੇਮ ਕੀਤਾ ਜੀ ਜਿਹੜਾ ਜੀਵਨ ਜੋ ਉਹ ਤੋਂ ਜਾ ਕੇ ਪੁਲਿਸ ਨੇ ਸਫਾਰ ਨਹੀਂ ਛੱਡਿਆ ਉਹਨੂੰ ਅਰੈਸਟ ਕੀਤਾ ਕਰਾਏ এয়ারਪੋਰਟ ਤੋਂ ਸਭ ਤੋਂ ਮੇਰੀ ਚਰਤ ਕਰਕੇ ਉਹਦਾ ਐਫ ਆਈ ਆਰ ਦੇ ਵਿੱਚ ਨਾ ਉਹ ਉਹਨੂੰ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ ਤਦ ਉਹ ਵੀ ਐਨਡੀਸੀ ਹਟਾ ਕੇ 24 ਘੰਟੇ ਜੀਸੂ ਜਿਹਨੇ ਵੀ ਨਾਲ ਮਰਦੀ ਦੱਕਾ ਹੋ ਗਿਆ ਮੋਢੀ ਹਾਰ ਬਾਬੇ 2027 ਚੋਂ ਨਾਲ ਲੜਦਾ ਲੜਦਾ ਲੜ ਕੀਤਾ ਬਾਬੂ ਦਾ ਹਾਦਸਾ ਮਾਪਿਆਂ ਦਾ ਖੁਦ ਹਨ ਹੈ ਨਾ ਸਭ ਕੁ ਪੂਰੇ ਪੂਰੇ ਤੇ ਗਾਤ ਤੱਕ ਬਾਬਰੀ ਕੀ ਕਾਰਨ ਮੰਨਦੇ ਹੋ ਜਿਹੜਾ ਅਦਾਲਤ ਦਾ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ ਕਾਰਨ ਕੀ ਮੰਨਦੇ ਹੋ ਤੁਸੀਂ ਕਿਉਂ ਨਹੀਂ ਕਰਦੇ ਸਰਕਾਰ ਪਾਉ ਡੋ ਲੈ ਕੇ ਨਾ ਬਾਰੇ ਦਾ ਪੋਲੀਟਿਸ਼ਨ ਕਸ਼ਨ ਕਸਰ ਗੇਂਚ ਮੰਨਿਆ ਰਹੇ ਹੋਏ ਨੇ ਨਿਰਣੇ ਔਰ ਮੋਤੀ ਕਮਾਈ ਕੀਤੀ ਜਾ ਰਹੀ ਹੈ ਇਹ ਇੱਕ ਬਹੁਤ ਵੱਡਾ ਨੈਕਸਸ ਉੱਪਰ ਹੱਥ ਨਹੀਂ ਸਾਰਾ ਕਾਲੀ ਕਾਲੀ ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਤੀ ਬੋਲਿਆ ਉਹਨੇ ਕਲੀਅਰ ਕਿਹਾ ਕਿ ਕੋਈ ਇਹਨਾਂ ਦੇ ਗੋਸ਼ੀਆਂ ਦੇ ਵਿੱਚ ਗੋਸ਼ੀ ਨਹੀਂ ਕਿ ਸਾਡੀ ਸਰਕਾਰ ਤੋਂ ਨੂੰ ਕਰਦੇ ਤੋਂ ਗੋਸ਼ੀ ਦਾ ਆਖਰ ਨਹੀਂ ਪਰ ਮੈਂ ਕਹਿੰਦਾ ਚਲੋ ਫਿਰ ਕੁਝ ਤੇਰਾ ਫੋਲਸਿਆ ਉਹਨੇ ਸਭ ਗੱਲ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪੁੱਛੀ ਨਹੀਂ ਪੁੱਛੀ ਹਥਿਆਰ ਕਿੱਥੋਂ ਆਏ ਪੈਸਾ ਕਿੱਨੇ ਗਿਆ ਜਿਹਦੇ ਕੋਲੇ ਗਿਆ ਕਿਹੜੇ ਪਿੰਪਨ ਆਏ ਸਰਕਾਰ ਜੇ ਚਾਹੁੰਦੀ ਤਾਂ ਉਸ ਦਾ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ ਪਰ ਉਹ ਬਹੁਤ ਕੁਝ ਕਰੇਗੀ ਬਾਬੂ ਜੀ ਕਮਿਸ਼ਨ ਨੇ ਦਿੱਲੀ ਤੱਕ ਗੈਂਗਸਟਰ ਕਾਬੂ ਕੀਤਾ ਗਿਆ ਸੀਗਾ ਉਹਦੀ ਇੱਕ ਵਾਰੀ ਨਿਊਜ਼ ਆਈ ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਕਿ ਕਿੱਥੇ ਰੱਖਿਆ ਸਰਕਾਰ ਨੇ ਕਿਧਰ ਗਿਆ ਜੀਵਨ ਜੋ ਸਿੱਧੇ ਘੋਮਾ ਤੇ ਨੇ ਬੰਦਿਆਂ ਨੂੰ ਨਾਮ ਜਿਤ ਕੀਤਾ ਬਾਈ ਨੇਮ ਕੀਤਾ ਜਿਹੜਾ ਜੀਵਨ ਜੋਤ ਉਥੋਂ ਜਾ ਕੇ ਪੁਲਿਸ ਪਾਰ ਨੇ ਛੱਡਿਆ ਅਰੈਸਟ ਕੀਤਾ ਗਿਆ ਹੈ এয়ারਪੋਰਟ ਤੋਂ ਸਭ ਤੋਂ ਇਹ ਵੀ ਛੱਡ ਤਾਂ ਕਰ ਕਿ ਉਹਦਾ ਐਫਆਈਆਰ ਦੇ ਵਿੱਚ ਨਾ ਉਹ ਉਹਨੂੰ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ ਕਦੋਂ ਉਹ ਵੀ ਐਂਡੋਸੀ ਹਟਾ ਕੇ 24 ਘੰਟੇ ਜਿਸ ਤੋਂ ਜਿਹਨੇ ਵੀ ਨਾਲ ਮਰਜੀ ਤੱਕ ਹੁੰਦੇ ਪੂਰੀ ਵਾਰ ਉਹਨਾਂ ਨੇ ਕੋਈ ਤਕਰੀਰ ਬਾਬੀ 27 ਚੋਣਾ ਦਾ ਲੜਨਾ ਲੜਨਾ ਲੜ ਕੀਤਾ ਬਗੂ ਬਰਦਾਸ਼ਤ ਹੁੰਦਾ ਹਰੇ ਸਮਾਪੇ ਤੱਕ ਫਲਾਨ ਹੈ ਨਾ ਤਾਂ ਸਭੂ ਪੂਰੇ ਸੂਰ ਦੇ ਚੱਲਦਾ ਤੇ ਗਾਸ ਤੋਂ ਲੈ ਕੇ ਬੜੀ ਕੀ ਕਾਰਨ ਮੰਨਦੇ ਹੋ ਜਿਹੜਾ ਅਦਾਲਤ ਦਾ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ ਕਾਰਨ ਕੀ ਮੰਨਦੇ ਹੋ ਤੁਸੀਂ ਕਿ ਇਨਸਾਫ ਕਿਉਂ ਨਹੀਂ ਕਰਦੇ ਸਰਕਾਰ ਵੱਲੋਂ ਲਿਖਣਾ ਹੈ ਕਿ ਪਾਲਿਟੀਸ਼ਨ ਅਫਸਰ ਬੈਂਚਮੈਨਾਂ ਆ ਰਹੇ ਹੋਏ ਨੇ ਫੈਸਲੇ ਹੋਰ ਮੋਟੀ ਕਮਾਈ ਕੀਤੀ ਜਾ ਰਹੀ ਹੈ ਇਹ ਇੱਕ ਬਹੁਤ ਵੱਡਾ ਨੈਕਸਸ ਉੱਪਰ ਹੱਥ ਵੀ ਸਾਰਾ ਕਾਲੀ ਕਾਲੀ ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਤੀ ਬੋਲਿਆ ਉਨੇ ਕਲੀਅਰ ਕਿਹਾ ਹੈ ਕਿ ਉਹ ਇਹਨਾਂ ਦੇ ਗੁਸ਼ੀਆਂ ਦੇ ਵਿੱਚ ਗੁਸ਼ੀ ਕਰਦੇ। ਇਹ ਤਾਂ ਸਾਡੀ ਸਰਕਾਰ ਤੋਂ ਕਹਿੰਦੇ ਤਾਂ ਉਹ ਜਿਹੜਾ ਆਇਆ ਕਰਦਾ। ਪਰ ਮੈਂ ਕਹਿੰਦਾ ਚਲੋ ਫਿਰ ਵੀ ਇਹ ਵਿਚਰਾਪੋਲਾ ਸੀ। ਮੇਰੇ ਸਪੱਸ਼ਟ ਗੱਲ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪੁੱਛੀ ਨਹੀਂ ਪੁੱਛੀ। ਹਥਿਆਰ ਕਿੱਥੋਂ ਆਏ? ਮੈਸਾ ਕਿੱਥੋਂ ਆਇਆ? ਜਿਹਦੇ ਕੋਲ ਗਿਆ ਕਿਹੜੇ ਵਿਪਨ ਆਏ? ਸਰਕਾਰ ਇਹ ਚਾਹੁੰਦੀ ਤਾਂ ਉਸ ਲੱਭ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ ਪਰ ਉਹ ਬਹੁਤ ਕਰੇਗੀ। ਬਗੂਰੀਆ ਕਪੀਸ਼ਰ ਨੇ ਜਿੱਦ ਤੱਕ ਗੈਂਗਸਟਰ ਕਾਬੂ ਕੀਤਾ ਗਿਆ ਸੀਗਾ ਉਹਦੀ ਇੱਕ ਵਾਰੀ ਨਿਊਜ਼ ਆਈ ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਕਿ ਕਿੱਥੇ ਰੱਖਿਆ ਸਰਕਾਰ ਨੇ ਕਿੰਦਰ ਗਿਆ ਜੀਵਨ ਜੋ ਸੀ ਤੇ ਫੋਮਾ ਜਿੰਨੇ ਬੰਦਿਆਂ ਨੂੰ ਨਾਮ ਜਿਤ ਕੀਤਾ ਬਾਈ ਨੇਮ ਕੀਤਾ ਜਿਹੜਾ ਜੀਵਨ ਜੋ ਉਥੋਂ ਜਾ ਕੇ ਪੁਲਿਸ ਪਾਰ ਨਹੀਂ ਛੱਡਿਆ ਅਰੈਸਟ ਕੀਤਾ ਕਿਹਾ ਹੈ ਜੇ ਕੋਟਪਾਟ ਸਭ ਤੋਂ ਇਹ ਵੀ ਸ਼ਰਤਾਂ ਕਰਕੇ ਉਹਦਾ ਐਫ ਆਈ ਆਰ ਦੇ ਵਿੱਚ ਨਾ ਉਹ ਉਹ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ ਕਦੋਂ ਉਹਦੀ ਐਲ ਡੀਸੀ ਹਟਾਤੀ 24 ਘੰਟੇ ਜੀ ਜਿਸ ਨੂੰ ਜਿਹਨੇ ਵੀ ਨਾਲ ਮਾਰ ਕੇ ਧੱਕਾ ਹੋ ਗਿਆ ਉਹ ਵੀ ਵਾਰਕ ਇਹਨਾਂ ਨੇ ਤੁਹਾਨੂੰ ਬਾਬੀ 2027 ਚੋਣਾ ਲੜਦਾ ਲੜਦਾ ਲੜ ਕੀਤਾ ਬਾਬੀ ਜੀ ਨੇ ਇਹਦਾ ਉਹ ਹਾਦਸਾ ਮਾਪੇ ਤਾਂ ਆਹ ਹੈ ਇਹਨਾਂ ਦਾ ਕੰਮ ਪੂਰੇ ਪੂਰੇ ਤੇ ਕਰਦਾ ਹੈ ਘਾਤ ਹੋ ਗਿਆ ਬਬਲੀ ਕੀ ਕਾਰਨ ਮੰਨਦੇ ਹੋ ਜਿਹੜਾ ਅਦਾਲਤ ਦਾ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ ਕਾਰਨ ਕੀ ਮੰਨਦੇ ਹੋ ਤੁਸੀਂ ਕਿ ਅਦਾਲਤ ਕੰਮ ਨਹੀਂ ਕਰਦੀ ਸਰਕਾਰ ਨੂੰ ਲੱਗਣਾ ਕਿ ਬਾਹਰ ਦਾ ਪੋਲੀਟਿਸ਼ਨ ਕੁਸ਼ਨ ਅਫਸਰ ਨੇ ਕੰਟਰੋਲ ਕਰੇ ਹੋਏ ਫੈਸਲੇ ਔਰ ਮੋਟੀ ਕਮਾਈ ਕੀਤੀ ਜਾ ਰਹੀ ਹੈ ਇਹ ਇੱਕ ਬਹੁਤ ਵੱਡਾ ਨੈਕਸਸ ਉੱਪਰ ਹੱਥ ਨਹੀਂ ਸਾਰਾ ਗਾਲੀ ਕਾਲੀ ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਤੀ ਬੋਲਿਆ ਉਹਨੇ ਕਲੀਅਰ ਕਿਹਾ ਕਿ ਉਹ ਜਿਹੜਾ ਦੇਖੋਸ਼ੀਆਂ ਦੇ ਵਿੱਚ ਪਤੋਸ਼ੀ ਨੂੰ ਤੇ ਕਿਹਦਾ ਸਾਡੀ ਸਰਕਾਰ ਤੋਂ ਕਹਿੰਦੇ ਤਾਂ ਤੁਹਾਨੂੰ ਕੋਈ ਜ਼ਿਆਦਾ ਰੱਤ ਨਹੀਂ ਪਰ ਮੈਂ ਕਹਿੰਦਾ ਚਲੋ ਫਿਰ ਕਿਉਂ ਵਿੱਚ ਰੱਖੋਗਾ ਸਿਆ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪੁੱਛੀ ਵੀ ਨਹੀਂ ਪੁੱਛੀ ਹਥਿਆਰ ਕਿੱਥੋਂ ਆਏ ਐਸਾ ਕਿਵੇਂ ਗਿਆ ਜਿਹਦੇ ਕੋਲ ਗਿਆ ਕਿਹੜੇ ਵੈਪਨ ਆਏ ਸਰਕਾਰ ਜੇ ਚਾਹੁੰਦੀ ਤਾਂ ਉਸ ਗੱਲ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ ਪਰ ਤੁਹਾਨੂੰ ਬਹੁਤ ਕਰੇਗੀ ਕਬੂਰੀ ਕਮਿਸ਼ਨ ਨੇ ਦਿੱਲੀ ਦਾ ਤਾਂ ਗੈਸਟਰ ਕਬੂ ਕੀਤਾ ਗਿਆ ਸੀਗਾ ਉਹਦੀ ਇੱਕ ਵਾਰੀ ਨਿਊਜ਼ ਆਈ ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਕਿ ਕਿੱਥੇ ਰੱਖਿਆ ਸਰਕਾਰ ਨੇ ਕਿਧਰ ਗਿਆ ਜੀਵਨ ਜੋ ਸੀ ਤੇ ਫੋਮੈਂਟ ਨੇ ਬੰਧਾ ਨੂੰ ਨਾਮ ਜਿਤ ਕੀਤਾ ਬਾਈ ਨੇਮ ਕੀਤਾ ਜੀ ਜਿਹੜਾ ਜੀਵਨ ਜੋ ਉਹ ਤੋਂ ਜਾ ਕੇ ਪੁਲਿਸ ਸਰਕਾਰ ਨੇ ਛੱਡਿਆ ਅਰੈਸਟ ਕੀਤਾ ਕਿਹਾ ਹੈ এয়ারਪੋਰਟ ਤੋਂ ਫਿਰ ਹੁਣ ਤਾਂ ਫੇਰ ਵੀ ਛੱਡ ਦਿੱਤਾ ਕਰਕੇ ਉਹਦਾ ਐਫ ਆਈ ਆਰ ਦੇ ਵਿੱਚ ਨਾ ਉਹ ਉਹਨੂੰ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ ਕਦੋਂ ਉਹਦੀ ਐਨਓਸੀ ਹਟਾਤੀ 24 ਘੰਟੇ ਕੀ ਨੋਟ ਕਰੋ ਜੰਮਾ ਅਪਰਸ਼ੀ ਜੰਮਾ ਕਰਕੇ ਜੀਸੂ ਜੀ ਨੇ ਵੀ ਨਾਲ ਮਰਜੀ ਤੱਕ ਹੋ ਗਏ ਕੋਈ ਵਾਰ ਬਾਬੂ 2027 ਤੋਂ ਨਾ ਲੜਦਾ ਲੜਦਾ ਲਾਨ ਕੀਤਾ ਬਾਬੂ ਜੀ ਆਪ ਮੜ ਮੈਂਟਾ ਹਦਾ ਸਮਾਪਤ ਤੱਕ ਫਲਾਹ ਨੇ ਕੰਮ ਨੂੰ ਪੂਰੇ ਸਟੇਜ ਤੇ ਕੀਤਾ ਤੇ ਘਰ ਤੋਂ ਲਾਈ ਬਾਬਰੀ ਕੀ ਕਾਰਨ ਮੰਨਦੇ ਹੋ ਜਿਹੜਾ ਅੱਡਾ ਦਾ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ ਕਾਰਨ ਕੀ ਮੰਨਦੇ ਹੋ ਤੁਸੀਂ ਕਿ ਅਨਸਾਫ ਕਿਉਂ ਨਹੀਂ ਕਰਦੇ ਸਰਕਾਰ ਅੱਡੋ ਲੈਣਾ ਦਾ ਪੋਲੀਟਿਸ਼ਨ ਸ਼ਹਿਰ ਆਸਰ ਨੈਕਸਸ ਨਾ ਰਹੇ ਹੋਏ ਨੇ ਅਤੇ ਮੋਟੀ ਕਮਾਈ ਕੀਤੀ ਜਾ ਰਹੀ ਹੈ ਇਹ ਇੱਕ ਬਹੁਤ ਵੱਡਾ ਨੈਕਸਸ ਹੈ ਉੱਪਰ ਹੱਥੀ ਸਾਰਾ ਗਾਲੀ ਗਾਲੀ ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਤੀ ਬੋਲਿਆ ਉਹਨੇ ਕਹਿਆ ਕਿ ਉਹ ਇਹਨਾਂ ਦੇ ਦੋਸ਼ੀਆਂ ਦੇ ਵਿੱਚੋਂ ਕਪੋਸ਼ੀ ਕਿ ਕਿ ਸਾਡੀ ਸਰਕਾਰ ਤੋਂ ਕਦੇ ਤੋਂ ਕੋਈ ਗੁਰਦਾਰਤ ਨਹੀਂ ਪਰ ਮੈਂ ਕਹਿੰਦਾ ਚਲੋ ਫਿਰ ਕਿਉਂ ਵਿਚ ਰੱਖੋ ਦੱਸਿਆ ਮੇਰੇ ਸਤਿਗੁਰੂ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪੁੱਛੀ ਨਹੀਂ ਪੁੱਛੀ ਜੀ ਹਥਿਆਰ ਕਿੱਥੋਂ ਆਏ ਪੈਸਾ ਕਿੱਨੇ ਗਿਆ ਇਹਦੇ ਕੋਲੇ ਗਿਆ ਕਿਹੜੇ ਵੈਪਨ ਆਏ ਸਰਕਾਰ ਜੇ ਚਾਹੁੰਦੀ ਤਾਂ ਉਸ ਲੱਭ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ ਪਰ ਤੋਂ ਬਹੁਤ ਕਰੇਗੀ ਬੜੂ ਜੇ ਕਪਸ਼ੀ ਨੇ ਦਿੱਲੀ ਤੋਂ ਕ ਗੈਂਗਸਟਰ ਕਾਪੂ ਕੀਤਾ ਗਿਆ ਸੀਗਾ ਉਹਦੀ ਇੱਕ ਵਾਰੀ ਨਿਊਜ਼ ਆਈ ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਕਿ ਕਿੱਥੇ ਰੱਖਿਆ ਸਰਕਾਰ ਨੇ ਕਿਧਰ ਗਿਆ ਜੀਵਨ ਜੋ ਸੀ ਤੇ ਫੋਮਾ ਜਨੇ ਬੰਦਿਆਂ ਨੂੰ ਨਾਮ ਦਿੱਤ ਕੀਤਾ ਬਾਈ ਨੇਮ ਕੀਤਾ ਜਿਹੜਾ ਜੀਵਨ ਜੋ ਤੋਂ ਜਾ ਕੇ ਪੁਲਿਸ ਬਾਰ ਨਹੀਂ ਛੱਡਿਆ ਉਹਨੂੰ ਅਰੈਸਟ ਕੀਤਾ ਗਿਆ ਹੈ 에어ਪੋਰਟ ਤੋਂ ਸਭ ਤੋਂ ਦੇਖੇ ਚੜ ਤੱਕ ਕਰਕੇ ਉਹਦਾ ਐਫਆਈਆਰ ਦੇ ਵਿੱਚ ਨਾ ਉਹ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ ਕਦੋਂ ਉਹ ਨਹੀਂ ਐਨਓਸੀ ਹਟਾਤੀ 24 ਘੰਟੇ ਕੀ ਨਕਰਾ ਹੋਵੇ ਅਸੀਂ ਅੱਜ ਵੀ ਗੱਲ ਕਰਦੇ ਜੀਸੂ ਜੀ ਦੇ ਵੀ ਨਾਲ ਮਰਜੀ ਤੱਕ ਹੁੰਦੇ ਬਬੀ 2027 ਤੋਂ ਨਾਲ ਲੜ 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 ਕੀਤਾ ਬਬੀ ਇਹਦਾ ਉਹ ਬਖਸ਼ ਮਾਪੇ ਤਾਂ ਖਾਨ ਹੈਗਾ ਦਰਸਤ ਨੂੰ ਪੂਰੇ ਸਪੀਚ ਤੇ ਕਰਦਾ ਤੇ ਗਾਸ ਪੱਟ ਬਬੀ ਕੀ ਕਾਰਨ ਮੰਨਦੇ ਹੋ ਜਿਹੜਾ ਅੱਡਾ ਦਾ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ ਕਾਰਨ ਕੀ ਮੰਨਦੇ ਹੋ ਤੁਸੀਂ ਕਿਉਂ ਇਨਸਾਫ ਕਿਉਂ ਨਹੀਂ ਕਰਦੇ ਸਰਕਾਰ ਮਰ ਤੋਂ ਲਿਖਣਾ ਪੋਲੀਟਿਸ਼ਨ

ਹਥਿਆਰ ਕਿੱਥੋਂ ਆਏ ਪੈਸਾ ਕਿਵੇਂ ਗਿਆ ਇਹਦੇ ਕੋਲੇ ਗਿਆ ਕਿਹੜੇ ਵੈਪਨ ਆਏ ਤਾਂ ਸਰਕਾਰ ਜੇ ਚਾਹੁੰਦੀ ਤਾਂ ਉਸ ਗੱਲ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ ਪਰ ਤੁਹਾਨੂੰ ਗੌਰਮੈਂਟ ਕਰੇਗੀ ਤਾਂ ਕੋਈ ਇੱਕ ਪਿਛਲੇ ਦੇ ਦਿੱਲੀ ਤੱਕ ਗੈਂਗਸਟਰ ਕਾਬੂ ਕੀਤਾ ਗਿਆ ਸੀਗਾ ਉਹਦੀ ਇੱਕ ਵਾਰੀ ਨਿਊਜ਼ ਆਈ ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਵੀ ਕਿੱਥੇ ਰੱਖਿਆ ਸਰਕਾਰ ਨੇ ਕਿੱਧਰ ਗਿਆ ਜੀਵਨ ਜੋਤ ਸੇ ਦੇਖੋ ਮੈਂ ਜਿੰਨੇ ਬੰਦਿਆਂ ਨੂੰ ਨਾਮਜਿਤ ਕੀਤਾ ਬਾਈ ਨੇਮ ਕੀਤਾ ਜੀ ਇਹ ਜੀਵਨ ਜੋਤ ਉਹ ਤੋਂ ਜਾ ਕੇ ਪੁਲਿਸ ਸਰਕਾਰ ਨੇ ਛੱਡਿਆ ਉਹਨੂੰ ਅਰੈਸਟ ਕੀਤਾ ਕਰਾਇਆ এয়ারਪੋਰਟ ਤੋਂ ਸਭ ਤੋਂ ਮੇਰੇ ਪਿੱਛੇ ਹਰ ਤਾਂ ਕਦਰ ਕਿਉਂ ਦਾ ਐਫਆਈਆਰ ਦੇ ਵਿੱਚ ਨਾ ਉਹ ਉਹ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ ਕਦੋਂ ਉਹ ਦੀ ਐਨਡੋਸੀ ਹਟਾਤੀ 24 ਘੰਟੇ ਨਾ ਬਗੜਾ ਹੋ ਨਾ ਇਹ ਆਰਚੀਵੈਂਟ ਦੇ ਵਿੱਚ ਕਰ ਦਿੱਤੀ ਜਿਸ ਤਰ੍ਹਾਂ ਦੇ ਵੀ ਨਾਲ ਮਰਜੀ ਤੱਕ ਹੋ ਗਏ ਉਹ ਬੁਰੀ ਵਾਲ ਜਿਹਨਾਂ ਨੂੰ ਤੁਸੀਂ ਬਾਬੀ 2027 ਚੌਣਾ ਲੜਦਾ ਲੜਦਾ ਲਾਨ ਕੀਤਾ ਬਾਬੀ ਜਿਹਨੇ ਉਹਦਾ ਹادث ਸਮਾਪਤ ਕਰਨ ਹੈ ਨਾ ਸਭ ਨੂੰ ਪੂਰੇ ਸਪੀਡ ਤੇ ਦਿੱਤਾ ਤੇ ਘਾਟ ਪੱਟ ਲਿਆ ਬਾਬਰੀ ਕੀ ਕਾਰਨ ਮੰਨਦੇ ਹੋ ਜਿਹੜਾ ਅੱਡਾ ਦਾ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ ਕਾਰਨ ਕੀ ਤਾਂ ਦੇ ਤੁਸੀਂ ਕਿਰਤ ਸਾਫ ਕਿਉਂ ਨਹੀਂ ਕਰਦੇ ਸਰਕਾਰ ਨੂੰ ਲੱਗਣਾ ਦਾ ਬਾਏ ਦਾ ਕੋਲੀਸ਼ਨ ਇਸ ਨੂੰ ਅਫਸਰ ਮੈਂ ਮੰਨਿਆ ਰਹੇ ਹੋਏ ਨੇ ਫੈਸਲੇ ਔਰ ਮੋਟੀ ਕਮਾਈ ਕੀਤੀ ਜਾ ਰਹੀ ਹੈ ਇਹ ਇੱਕ ਬਹੁਤ ਵੱਡਾ ਨੈਕਸਸ ਉੱਪਰ ਹੱਥ ਨਹੀਂ ਸਾਰਾ ਗਾਲੀ ਗਾਲੀ ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਤੀ ਬੋਲਿਆ ਉਹਨੇ ਕਲੀਅਰ ਕਿਹਾ ਕਿ ਉਹ ਇਹਨਾਂ ਦੇ ਇੱਕ ਦੋਸ਼ੀਆਂ ਦੇ ਵਿੱਚ ਦੋਸ਼ੀ ਇਹ ਕਿੰਨਾ ਸਾਡੀ ਸਰਕਾਰ ਤੋਂ ਕਿੰਧਰ ਤੋਂ ਬਹੁਤ ਜ਼ਿਆਦਾ ਆਖ ਰਹੀ ਹੈ ਪਰ ਮੈਂ ਕਹਾਂ ਚਲੋ ਫਿਰ ਕਿਹਦੇ ਚੜਾਪੋ ਦੱਸਿਆ